ਮਟਰ ਦਾ ਸੀਜ਼ਨ ਚੱਲ ਰਿਹਾ ਤੇ ਅੱਜ ਆਪਾਂ ਜਾਣਾਂਗੇ ਕਿ ਘਰ ਦੇ ਵਿੱਚ ਅਸੀਂ ਫਰੋਜ਼ਨ ਮਟਰ ਕਿਵੇਂ ਬਣਾ ਕੇ ਰੱਖ ਸਕਦੇ ਹੋ, ਪੂਰੇ ਸਾਲ ਭਰ ਦੇ ਲਈ ਤੁਸੀਂ ਕਿਵੇਂ ਮਟਰ ਨੂੰ ਇੰਜੋਏ ਕਰ ਸਕਦੇ ਹੋ। ਫਰੋਜ਼ਨ ਮਟਰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਜਿਹੜੇ ਮਟਰ ਲੈਣੇ ਆ, ਉਹ ਤੁਸੀਂ ਵਧੀਆ ਕੁਆਲਿਟੀ ਦੇ ਲੈਣੇ ਆ। ਇੱਕ ਤਾਂ ਮਟਰ ਜਿਹੜਾ ਹੈ ਉਹ ਪੱਕਿਆ ਨਹੀਂ ਹੋਣਾ ਚਾਹੀਦਾ ਤੇ ਇੱਕ ਬਹੁਤ ਬਰੀਕ ਦਾਣੇ ਵਾਲਾ ਮਟਰ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾਗਾ। ਇਸ ਤਰੀਕੇ ਦੇ ਮਟਰ ਤੁਸੀਂ ਸਟੋਰ ਕਰਨ ਦੇ ਲਈ ਯੂਜ਼ ਕਰਦੇ ਆ। ਸਭ ਤੋਂ ਪਹਿਲਾਂ ਅਸੀਂ ਮਟਰ ਜਿਹੜੇ ਆ ਉਹ ਕੱਢ ਲਵਾਂਗੇ ਤੇ ਇਹਦੇ ਵਿੱਚ ਜਿਹੜਾ ਬਿਲਕੁਲ ਬਰੀਕ ਦਾਣਾ ਹੈ, ਬਹੁਤ ਹੀ ਜ਼ਿਆਦਾ ਸੌਫਟ ਦਾਣਾ ਹੈ, ਉਹ ਅਸੀਂ ਕੱਢ ਦਿਆਂਗੇ। ਉਹਨੂੰ ਤੁਸੀਂ ਸਬਜ਼ੀ ਬਣਾਉਣ ਦੇ ਲਈ ਯੂਜ਼ ਕਰ ਲੈਣਾ ਤੇ ਜਿਹੜਾ ਵਧੀਆ ਮਟਰ ਆ ਉਹੀ ਸਟੋਰ ਕਰਨ ਦੇ ਲਈ ਯੂਜ਼ ਕਰਾਂਗੇ। ਇੱਕ ਵੱਡੇ ਪਤੀਲੇ ਦੇ ਵਿੱਚ ਪਾਣੀ ਬੋਇਲ ਹੋਣ ਲਈ ਰੱਖ ਦਾਂਗੇ ਤੇ ਇਹਦੇ ਵਿੱਚ ਦੋ ਚਮਚ ਆਪਾਂ ਖੰਡ ਦੇ ਪਾ ਦਿਆਂਗੇ, ਇੱਕ ਚਮਚ ਲੂਣ ਦਾ ਐਡ ਕਰਾਂਗੇ ਤੇ ਪਾਣੀ ਨੂੰ ਬੋਇਲ ਹੋਣ ਲਈ ਛੱਡ ਦਿਆਂਗੇ। ਤੇ ਇੱਧਰ ਇੱਕ ਪਤੀਲੇ ਦੇ ਵਿੱਚ ਅਸੀਂ ਆਈਸ ਕਿਊਬ ਐਡ ਕਰਾਂਗੇ, ਯਾਨੀ ਕਿ ਠੰਡਾ ਪਾਣੀ ਰੱਖਾਂਗੇ ਜਿਹਦੇ ਵਿੱਚ ਅਸੀਂ ਬਾਅਦ ਚ ਮਟਰ ਐਡ ਕਰਾਂਗੇ। ਜਦੋਂ ਪਾਣੀ 'ਚ ਹਲਕਾ ਜਿਹਾ ਉਬਾਲ ਆਉਣ ਲੱਗ ਗਿਆ ਤਾਂ ਆਪਾਂ ਇਹਦੇ ਵਿੱਚ ਮਟਰ ਜਿਹੜੇ ਆ ਐਡ ਕਰ ਦਿਆਂਗੇ। ਤੁਸੀਂ ਦੇਖੋਗੇ ਹੌਲੀ ਹੌਲੀ ਸਾਰੇ ਮਟਰ ਇਸ ਤਰ੍ਹਾਂ ਉੱਪਰ ਆ ਜਾਂਦੇ ਆ ਤੇ ਇਹਦੇ 'ਚ ਬੋਇਲ ਆਉਣਾ ਸਟਾਰਟ ਹੋ ਜਾਏਗਾ। ਜਿਵੇਂ ਹੀ ਇਹਦੇ 'ਚ ਇੱਕ ਉਬਾਲਾ ਆਉਣਾ ਸ਼ੁਰੂ ਹੋ ਗਿਆ, ਤੁਸੀਂ ਨਾਲ ਦੀ ਨਾਲ ਹੀ ਮਟਰ ਕੱਢ ਲੈਣੇ ਆ। ਇਹਨੂੰ ਇੱਕ ਮਿੰਟ ਤੱਕ ਹੀ ਬੋਇਲ ਕਰਨਾ, ਇਸ ਤੋਂ ਜ਼ਿਆਦਾ ਬੋਇਲ ਨਹੀਂ ਕਰਨਾਗਾ, ਨਹੀਂ ਤਾਂ ਤੁਹਾਡੇ ਮਟਰ ਬਹੁਤ ਜ਼ਿਆਦਾ ਸੌਫਟ ਹੋ ਜਾਣਗੇ ਤੇ ਖਰਾਬ ਹੋ ਜਾਣਗੇ। ਉਸ ਦੇ ਬਾਅਦ ਨਾਲ ਦੀ ਨਾਲ ਹੀ ਇਹਨੂੰ ਬਰਫ਼ ਵਾਲੇ ਪਾਣੀ ਦੇ ਵਿੱਚ ਐਡ ਕਰਕੇ ਇਹਦਾ ਕੁਕਿੰਗ ਪ੍ਰੋਸੈਸ ਰੋਕ ਦਿਆਂਗੇ। ਫਿਰ ਇੱਕ ਸਟੇਨਰ ਦੇ ਵਿੱਚ ਪਾ ਕੇ ਇਹਦਾ ਸਾਰਾ ਪਾਣੀ ਰਿਮੂਵ ਕਰ ਦਾਂਗੇ। ਥੋੜ੍ਹੇ ਟਾਈਮ ਲਈ ਜਾਲੀ ਦੇ ਵਿੱਚ ਇਸੇ ਤਰ੍ਹਾਂ ਹੀ ਮਟਰ ਛੱਡ ਦਿਆਂਗੇ। ਉਸ ਦੇ ਬਾਅਦ ਮੈਂ ਇੱਕ ਪੁਰਾਣਾ ਤੌਲੀਆ ਲਿਆ ਵਾ ਤੇ ਇਹਦੇ ਉੱਪਰ ਆਪਾਂ ਇਹ ਮਟਰ ਜਿਹੜੇ ਆ ਉਹ ਫੈਲਾ ਦਿਆਂਗੇ ਤੇ ਇਹਨਾਂ ਨੂੰ ਅਸੀਂ ਓਵਰਨਾਈਟ ਇਸੇ ਤਰ੍ਹਾਂ ਹੀ ਛੱਡ ਦਿਆਂਗੇ। ਕਮਰੇ ਦੇ ਅੰਦਰ ਹੀ ਤੁਸੀਂ ਇਹਨਾਂ ਨੂੰ ਰੱਖਣਾ ਹੈ, ਇਹਨਾਂ ਨੂੰ ਅਸੀਂ ਧੁੱਪੇ ਨਹੀਂ ਸੁਕਾਉਣਾ ਗਾ। ਇਹਨਾਂ ਨੂੰ ਅਗਲੇ ਦਿਨ ਤੁਸੀਂ ਦੇਖੋਗੇ ਇਸ ਤਰ੍ਹਾਂ ਇਹ ਬਿਲਕੁਲ ਡਰਾਈ ਹੋ ਜਾਣਗੇ। ਇਹ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੌਫਟ ਨਹੀਂ ਹੋਏਗੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਬਣ ਕੇ ਤਿਆਰ ਹੋਇਆ। ਹੁਣ ਆਪਾਂ ਇੱਕ ਜਿਪ ਲੌਕ ਬੈਗ ਲਵਾਂਗੇ। ਇਸ ਤਰੀਕੇ ਦਾ ਜਿਪ ਲੌਕ ਬੈਗ ਜਿਹੜਾ ਮਾਰਕੀਟ 'ਚੋਂ ਬਹੁਤ ਈਜ਼ੀਲੀ ਮਿਲ ਜਾਂਦਾ ਹੈ। ਜੇਕਰ ਤੁਹਾਨੂੰ ਆਪਣੇ ਨੇੜੇ ਤੇੜੇ ਨਹੀਂ ਮਿਲ ਰਿਹਾ ਕਿਸੇ ਸ਼ਾਪ ਤੋਂ, ਤਾਂ ਤੁਸੀਂ ਇਸ ਨੂੰ ਆਨਲਾਈਨ ਵੀ ਪਰਚੇਸ ਕਰ ਸਕਦੇ ਹੋ। ਤੇ ਇਹ ਇੱਕ ਵਾਰ ਤੁਸੀਂ ਇਹਨੂੰ ਮੰਗਾ ਲਓ ਤੇ ਕਿੰਨਾ ਟਾਈਮ ਤੁਹਾਡਾ ਜਿਹੜਾ ਹੈ ਇਹ ਯੂਜ਼ ਹੁੰਦੇ ਰਹਿੰਦੇ ਆ। ਉਸ ਦੇ ਬਾਅਦ ਇਸ ਤਰ੍ਹਾਂ ਇਹਨੂੰ ਪੈਕ ਕਰਨ ਦੇ ਬਾਅਦ ਨਾ ਇਹਦੀ ਹਵਾ ਜਿਹੜੀ ਹੈ ਉਹ ਰਿਮੂਵ ਕਰ ਦੇਣੀ ਹੈ ਤੇ ਇਹਨੂੰ ਤੁਸੀਂ ਫਰੀਜ਼ਰ ਦੇ ਵਿੱਚ ਰੱਖਣਾ, ਜਿੱਥੇ ਅਸੀਂ ਬਰਫ਼ ਜਮਾਉਂਦੇ ਹਾਂ। ਬਿਲਕੁਲ ਖਰਾਬ ਨਹੀਂ ਹੋਣਗੇ। ਜਦੋਂ ਵੀ ਮਟਰ ਦਾ ਸੀਜ਼ਨ ਆਫ ਹੋਵੇ ਤਾਂ ਵੀ ਤੁਸੀਂ ਇਹਨਾਂ ਨੂੰ ਇੰਜੋਏ ਕਰ ਸਕਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ।